ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਪ੍ਰਦੀਪ ਸਿੰਘ ਭੁੱਲਰ ਜਿੰਦਾਬਾਦ, ਮਨਜੀਤ ਸਿੰਘ ਮੰਨਾ ਜਿੰਦਾਬਾਦ।
ਜਦੋਂ ਵੀ ਚੋਣਾਂ ਦਾ ਸੀਜ਼ਨ ਸ਼ੁਰੂ ਹੁੰਦਾ ਹੈ, ਉਦੋਂ ਹੀ ਪੰਜਾਬ ਵਿੱਚ ਲੋਕਾਂ ਵੱਲੋਂ ਪਾਰਟੀਆਂ ਬਦਲਣ ਦਾ ਰਿਵਾਜ ਸ਼ੁਰੂ ਹੋ ਜਾਂਦਾ ਹੈ। ਲੋਕਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਸਾਨੂੰ ਪਾਰਟੀ ਵਿੱਚ ਬਣਦਾ ਹੋਇਆ ਮਾਨ ਸਨਮਾਨ ਨਹੀਂ ਮਿਲਦਾ ਸੀ, ਇਸ ਕਰਕੇ ਅਸੀਂ ਪਾਰਟੀ ਬਦਲ ਦਿੱਤੀ ਹੈ। ਇਸ ਰਿਵਾਜ ਤਹਿਤ ਹਲਕਾ ਮਜੀਠਾ ਦੇ ਪਿੰਡ ਰਾਮਦਵਾਲੀ ਵਿਖੇ ਕਾਂਗਰਸ ਨੂੰ ਛੱਡ ਕੇ ਲੋਕਾਂ ਨੇ ਬੀਜੇਪੀ ਪਾਰਟੀ ਵਿੱਚ ਕੀਤੀ ਸ਼ਮੂਲੀਅਤ। ਭਾਵੇਂ ਕਿ ਕਿਸਾਨਾਂ ਵੱਲੋਂ ਬੀਜੇਪੀ ਦੇ ਵਿਰੁੱਧ ਧਰਨੇ ਲਗਾ ਕੇ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਲੜਾਈ ਲੜੀ ਜਾ ਰਹੀ ਹੈ, ਪਰ ਫਿਰ ਵੀ ਕੁਝ ਕੁ ਕਿਸਾਨ ਤੇ ਮਜ਼ਦੂਰ ਬੀਜੇਪੀ ਪਾਰਟੀ ਦੇ ਹੱਕ ਵਿੱਚ ਜਿੰਦਾਬਾਦ ਦੇ ਨਾਅਰੇ ਮਾਰਦੇ ਨਜ਼ਰ ਆਏ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਇਕਬਾਲ ਸਿੰਘ ਮੱਤੇਵਾਲ ਦੀ ਰਿਪੋਰਟ।
ਸੰਧੂ ਸਾਹਿਬ ਜਿਹੜੇ ਆ, ਉਹਨਾਂ ਨੂੰ ਐਮਪੀ ਬਣਾ ਕੇ ਸੈਂਟਰ ਦੇ ਵਿੱਚ ਭੇਜੀਏ, ਕਿਉਂਕਿ ਉਹ ਮ- ਅਮਰੀਕਾ ਵਿੱਚ ਜਿਹੜੇ ਆ ਭਾਰਤ ਦੇ ਰਾਜਦੂਤ ਰਹਿ ਚੁੱਕੇ ਆ ਤੇ ਉਹਨਾਂ ਪੜ੍ਹੇ ਲਿਖੇ ਆ ਕਾਫੀ, ਤੇ ਕਾਫੀ ਜਿਹੜਾ ਉਹ ਕੰਮ ਹੈ ਉਹ ਸਾਡੇ ਅ, ਅੰਮ੍ਰਿਤਸਰ ਦੇ ਵਿੱਚ ਵੀ ਲੈ ਕੇ ਆਉਣਗੇ।
ਹਾਂਜੀ ਸਾਹਿਬ, ਅੱਜ ਬੀਜੇਪੀ 'ਚ ਦਾਖਲ ਹੋਏ, ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ ਮੈਂ ਚਲੋ ਸਾਰੇ ਸਤਿਕਾਰਯੋਗ ਆਪਣੇ ਨਮ- ਸਤਿ ਸ਼੍ਰੀ ਅਕਾਲ ਬੁਲਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਜੀ, ਜਿਹੜਾ ਸਾਨੂੰ ਇਸ ਟਾਈਮ ਚਲੋ ਭਾਜਪਾ ਵਿੱਚ ਸ਼ਾਮਿਲ ਹੋਣ ਦਾ ਸਾਡਾ ਮਕਸਦ ਆ, ਅਸੀਂ ਕਾਫੀ ਚਿਰ ਤੋਂ ਚਲੋ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਆਏ ਨੇ, ਪਰ ਇਸ ਪਾਰਟੀ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ। ਪਹਿਲਾਂ ਇਹ ਸਾਨੂੰ ਅੱਗੇ ਲਾ ਲੈਂਦੇ ਆ, ਬਾਅਦ 'ਚ ਕੋਈ ਨਵਾਂ ਬੰਦਾ ਆਉਂਦਾ, ਫਿਰ ਉਹਨਾਂ ਨੂੰ ਅੱਗੇ ਕਰਕੇ ਸਾਨੂੰ ਪਿੱਛੇ ਕਰ ਦਿੰਦੇ ਆ। ਤੇ ਇਹਦੇ ਵਿੱਚ ਇਹ ਹੈ ਕਿ ਅਸੀਂ ਚਲੋ ਕਾਫੀ ਨਾਲ ਯੋਗਦਾਨ ਦਿੱਤਾ ਵਾ, ਇੱਥੇ ਬਹੁਤ ਲਾਉਂਦੇ ਰਹੇ ਆ, ਪਰ ਸਾਡਾ ਇਹਨਾਂ ਨੇ ਕੋਈ ਮਤਲਬ ਸਤਿਕਾਰ ਨਹੀਂ ਕੀਤਾ ਜੀ। ਇਸ ਕਰਕੇ
ਕਿੰਨੀ ਦੇਰ ਤੋਂ- ਕਿੰਨੀ ਦੇਰ ਤੋਂ ਸੇਵਾ ਕਰਦੇ ਆ ਰਹੇ ਹੋ ਕਾਂਗਰਸ?
ਜੀ, ਮੈਂ ਕੋਈ ਪੰਦਰਾਂ ਸਾਲ ਤੋਂ ਉਹਨਾਂ ਦੀ ਸੇਵਾ ਕਰਦਾ ਆ ਰਿਹਾ।
ਕੀ ਕਿਦਾਂ ਦਾ ਸਹਿਯੋਗ ਚਾਹੁੰਦੇ ਹੋ ਪਾਰਟੀ ਵੱਲੋਂ ਜਿਹੜਾ ਨਹੀਂ ਮਿਲਿਆ ਤੁਹਾਨੂੰ?
ਜੀ ਸਰ, ਅਸੀਂ ਤਾਂ ਵੇਖੋ ਆਪਣੇ ਗਰੀਬ ਵਰਗ ਦੀ, ਯਾਨੀ ਕਿ ਚਲੋ ਜਿਹੜੇ ਸਾਡੇ ਮੁੰਡੇ ਆ, ਇਹਨਾਂ ਕੋਲ ਨੌਕਰੀ ਨਾਕਰੀ ਮਿਲ ਜਾਂਦੀ, ਜਾਂ ਕੋਈ ਚਲੋ ਗਰੀਬ ਵਰਗ ਕਈ ਨਰੇਗਾ ਦਾ ਕੰਮ ਕਰਦੇ, ਇਹਨਾਂ ਨੂੰ ਚਲੋ ਦਿਹਾੜੀ, ਇਹਨਾਂ ਦਾ ਮਤਲਬ ਕਾਫੀ ਕੋਈ ਉਹਦਾ ਸਹਿਯੋਗ ਨਹੀਂ ਮਿਲ ਪਾਇਆ ਸਾਡੇ ਗਰੀਬ ਵਰਗ ਨੂੰ।
ਅੱਜ ਕਿੰਨੇ ਲੋਕ ਸ਼ਾਮਲ ਹੋਏ ਨੇ ਬੀਜੇਪੀ 'ਚ?
ਸਰ, ਸਾਡੇ ਨਾਲ ਘੱਟੋ ਘੱਟ ਚਾਲੀ ਪਰਿਵਾਰ ਕੋਈ ਬੀਜੇਪੀ ਤੋਂ ਸ਼ਾਮਿਲ ਹੋਏ ਨੇ ਰਾਮਦਵਾਲੀ।
ਕਿਹੜੀ ਕਿਹੜੀ ਪਾਰਟੀ ਨੂੰ ਛੱਡ ਕੇ ਆਏ ਨੇ?
ਜੀ, ਮੈਂ ਇਹ ਕਈ ਆਮ ਆਦਮੀ ਪਾਰਟੀ ਦੇ ਹੋਏ ਆ, ਕੁਛ ਅਕਾਲੀ ਦਲ ਦੇ ਤੇ ਕੁਛ ਆਪਣੀ ਕਾਂਗਰਸ ਪਾਰਟੀ ਦੇ।
ਹੁਣ ਕੀ ਕੀ ਕਹਿਣਾ ਕੀ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਜੀ ਬੀਜੇਪੀ ਪਾਰਟੀ ਨੂੰ ਕਿ ਚਲੋ ਕਾਫੀ ਵਧੀਆ ਪਾਰਟੀ ਰਹੀ ਆ, ਮੋਦੀ ਸਾਹਿਬ ਉੱਥੋਂ ਜਿੱਤਦੇ ਆਏ ਪਹਿਲਾਂ ਵੀ, ਉਹਨਾਂ ਬਾਹਰ ਯੂਪੀ ਵਿੱਚ ਯਾਨੀ ਹੋਰ ਵੀ ਕਈ ਦੇਸ਼ਾਂ ਵਿੱਚ ਬੜੇ ਵਧੀਆ ਕੰਮ ਕੀਤੇ ਆ, ਤਾਂ ਅਸੀਂ ਚਾਹੁੰਦੇ ਹਾਂ ਸਾਡੇ ਪੰਜਾਬ ਨੂੰ ਸੋਨੇ ਚਿੜੀਆਂ ਬਣਾਉਣਾ।
ਵੀਰੋ, ਭਾਰਤੀ ਜਨਤਾ ਪਾਰਟੀ ਨੂੰ ਪਾਓ, ਤੁਹਾਡਾ ਫਾਇਦਾ ਹੋਊਗਾ, ਤੁਹਾਡਾ ਭਲਾ ਹੋਊਗਾ।
ਹਾਂਜੀ ਸਰ, ਅੱਜ ਪਿੰਡ ਰਾਮਦਵਾਲੀ ਮੁਸਲਮਾਨਾਂ ਦੇ ਵਿੱਚ ਮੀਟਿੰਗ ਕੀਤੀ ਗਈ ਤੇ ਕਿੰਨੇ ਲੋਕ ਸ਼ਾਮਲ ਹੋਏ ਨੇ?
ਅੱਜ ਬਹੁਤ ਹੀ ਸਤਿਕਾਰ ਸਾਡੇ ਵੀਰ ਸੋਨੂ ਜੀ, ਲਖਬੀਰ ਜੀ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਅੱਜ ਪਿੰਡ ਰਾਮਦਵਾਲੀ ਵਿਖੇ ਸੈਂਕੜੇ ਪਰਿਵਾਰ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਉਹਨਾਂ ਸਾਰੇ ਵੀਰਾਂ ਦਾ, ਭੈਣਾਂ ਦਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜੀ ਆਇਆਂ ਆਖਦਾ, ਧੰਨਵਾਦ ਕਰਦਾ ਤੇ ਆਪਣੇ ਵੀਰ ਸੋਨੂ ਜੀ, ਲਖਵੀਰ ਜੀ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਇਹ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਵੀਰਾਂ ਨੂੰ ਪੂਰਾ ਪਾਰਟੀ ਦੇ ਵਿੱਚ ਬਣਦੀ ਥਾਂ ਜਿਹੜੀ ਆ ਉਹ ਦਿੱਤੀ ਜਾਊਗੀ। ਇਹਨਾਂ ਨੂੰ ਇੱਕ ਭਰਾਵਾਂ ਵਾਲਾ ਪਿਆਰ ਜਿਹੜਾ ਉਹ ਦਿੱਤਾ ਜਾਊਗਾ। ਇਹਨਾਂ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਜਾਊਗਾ ਕਿ ਇਹ ਦੂਜੀ ਪਾਰਟੀ ਨੂੰ ਛੱਡ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਨੂੰ ਇੱਕ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਰੱਖਿਆ ਜਾਊਗਾ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਪ੍ਰਦੀਪ ਸਿੰਘ ਜੀ ਭੁੱਲਰ ਸਾਹਿਬ, ਉਹ ਵੀ ਪਹੁੰਚੇ ਨੇ। ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਰਾਜਵੀਰ ਸ਼ਰਮਾ ਜੀ, ਜੋ ਸਾਡੇ ਲੋਕ ਸਭਾ ਦੇ ਪ੍ਰਵਾਸ ਯੋਜਨਾ ਦੇ ਇੰਚਾਰਜ ਨੇ, ਉਹ ਵੀ ਪਹੁੰਚੇ ਨੇ। ਮੇਰੇ ਨਾਲ ਜ਼ਿਲ੍ਹੇ ਦੀ ਸਮੁੱਚੀ ਟੀਮ, ਸਰਕਲਾਂ ਦੇ ਪ੍ਰਧਾਨ ਵੀ ਸਾਰੇ ਪਹੁੰਚੇ ਨੇ। ਮੈਂ ਜਿੱਥੇ ਉਹਨਾਂ ਵੱਲੋਂ ਵੀ ਇਹਨਾਂ ਦੋਨਾਂ ਭਰਾਵਾਂ ਦਾ, ਇਹਨਾਂ ਦੇ ਸਮੁੱਚੇ ਪਰਿਵਾਰਾਂ ਦਾ, ਇਹਨਾਂ ਦੇ ਨਗਰ ਨਿਵਾਸੀਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਬਹੁਤ ਹੀ ਇੱਕ ਵਧੀਆ ਫੈਸਲਾ ਲਿਆ, ਅੱਜ ਭਾਰਤੀ ਜਨਤਾ ਪਾਰਟੀ ਦੇ ਸ਼ਾਮ ਵਿੱਚ ਸ਼ਾਮਲ ਹੋਏ ਨੇ। ਅੱਜ ਸਾਡਾ ਪਰਿਵਾਰ ਵੱਡਾ ਹੋਇਆ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਜਿਹੜੀ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਿੰਡ ਰਾਮਦਵਾਲੀ ਵਿਖੇ ਸਾਡੇ ਬ- ਛੋਟੇ ਵੀਰ ਸੋਨੂ ਜੀ ਦੇ ਗ੍ਰਹਿ ਵਿਖੇ ਇੱਕ ਬਹੁਤ ਵੱਡਾ ਪ੍ਰੋਗਰਾਮ ਭਾਰਤੀ ਜਨਤਾ ਪਾਰਟੀ ਦਾ ਰੱਖਿਆ ਗਿਆ, ਜਿਸ ਵਿੱਚ ਰਾਮਦਵਾਲੀ ਪਿੰਡ ਦੇ ਸੈਂਕੜੇ ਪਰਿਵਾਰਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਦਾ ਹੱਥ ਫੜ ਕੇ ਉਹਨਾਂ ਦਾ ਝੰਡਾ ਬੁਲੰਦ ਕਰਕੇ ਜਿਹੜਾ ਹੈ ਇਸ ਪਿੰਡ ਦੇ ਵਿੱਚ ਇਹ ਵਿਸ਼ਵਾਸ ਦਵਾਇਆ ਸਾਨੂੰ ਵੀ ਇੱਕ ਇੱਕ ਵੋਟ ਜਿਹੜੀ ਪਿੰਡ ਦੀ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਪਏ- ਪਏਗੀ ਔਰ ਆਉਣ ਵਾਲੇ ਲੋਕ ਸਭਾ ਇਲੈਕਸ਼ਨ ਵਿੱਚ ਤੇ ਪਏਗੀ ਪਏਗੀ ਔਰ ਸਾਡੇ ਹਲਕਾ ਇੰਚਾਰਜ ਪ੍ਰਦੀਪ ਭੁੱਲਰ ਜੀ ਦੇ ਇਲੈਕਸ਼ਨ ਦੇ ਟਾਈਮ ਤੇ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੋਏਗਾ, ਸਾਰਾ ਪਿੰਡ ਵੱਧ ਚੜ੍ਹ ਕੇ ਉਹਨਾਂ ਦਾ ਵੀ ਸਹਿਯੋਗ ਕਰੇਗਾ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਵਿੱਚ ਵੀ ਬਣਾਉਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦੀ।